ਦੋਸਤੋ, ਅੱਜ ਦੀ ਗੱਲਬਾਤ ਆਪਾਂ ਕਰਾਂਗੇ ਉਸਮਾ ਕਾਂਡ ਦੇ ਬਾਰੇ। ਉਸਮਾ ਇੱਕ ਪਿੰਡ ਦਾ ਨਾਮ ਹੈ, ਜਿਸ ਪਿੰਡ ਦੇ ਵਿੱਚ 2013 ਦੇ ਵਿੱਚ ਵਿਆਹ ਦਾ ਇੱਕ ਸਮਾਗਮ ਹੁੰਦਾ ਹੈ, ਜਿਸ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇਕੱਠ ਹੁੰਦਾ ਹੈ ਤੇ ਉੱਥੇ ਆਪ ਪਾਰਟੀ ਦੇ ਵਿਧਾਇਕ ਭਾਈ ਮਨਜਿੰਦਰ ਸਿੰਘ ਲਾਲਪੁਰਾ ਤੇ ਉਸ ਦੇ ਹੋਰ ਸਾਥੀ ਵੀ ਪਹੁੰਚੇ ਹੁੰਦੇ ਹਨ, ਜਿਸ ਦੇ ਵਿੱਚ ਉਸ ਵਿਆਹ ਦੇ ਵਿੱਚ ਪੂਰੀ ਤਰ੍ਹਾਂ ਮੌਜ ਮਸਤੀ ਹਰ ਲੋਕਾਂ ਦੇ ਵੱਲੋਂ ਕੀਤੀ ਜਾਂਦੀ ਹੈ ਤੇ ਉਸ ਵਿਆਹ ਦੇ ਵਿੱਚ ਇੱਕ ਬਹੁਤ ਹੀ ਖੂਬਸੂਰਤ ਲੜਕੀ ਆਈ ਹੁੰਦੀ ਹੈ, ਜਿਸ ਦੇ ਨਾਲ ਭਾਈ ਮਨਜਿੰਦਰ ਸਿੰਘ ਤੇ ਉਸ ਦੇ ਸਾਥੀਆਂ ਦੇ ਉੱਤੇ ਲੋਕਾਂ ਦੇ ਵੱਲੋਂ ਉਸ ਕੁੜੀ ਦੇ ਵੱਲੋਂ ਛੇੜਛਾੜ ਦੇ ਇਲਜ਼ਾਮ ਤੇ ਕੁੱਟਮਾਰ ਦੇ ਇਲਜ਼ਾਮ ਲਗਾਏ ਜਾਂਦੇ ਹਨ, ਜਿਸ ਤੋਂ ਬਾਅਦ ਉੱਥੇ ਝੜਪ ਹੋ ਜਾਂਦੀ ਹੈ ਤੇ ਮਾਮਲਾ ਥਾਣੇ ਦੇ ਵਿੱਚ ਪਹੁੰਚ ਜਾਂਦਾ ਹੈ। ਜਿਹੜੀ ਉਹ ਮਹਿਲਾ ਹੁੰਦੀ ਹੈ, ਉਹ ਥਾਣੇ ਦੇ ਵਿੱਚ ਜਾ ਕੇ ਇਹਨਾਂ ਤੇ ਪਰਚਾ ਦਰਜ ਕਰਾਉਂਦੀ ਹੈ ਤੇ ਰਿਪੋਰਟ ਲਿਖਾਉਂਦੀ ਹੈ। ਉਹ ਛੇੜਛਾੜ ਦਾ ਮਾਮਲਾ ਤੇ ਆਪਣੇ ਆਪ ਨੂੰ ਕੁੱਟਮਾਰ ਦਾ ਮਾਮਲਾ ਇਹਨਾਂ ਉੱਤੇ ਦਰਜ ਕਰਵਾਉਂਦੀ ਹੈ। ਜੇਕਰ ਦੇਖਿਆ ਜਾਵੇ ਤਾਂ ਇਸ ਗੱਲ ਨੂੰ 12 ਤੋਂ 13 ਸਾਲ ਬੀਤ ਚੁੱਕੇ ਹਨ ਤੇ ਉਹ ਮਹਿਲਾ ਇੰਨੀ ਜ਼ਿਆਦਾ ਸਮਝਦਾਰ ਤੇ ਮਜ਼ਬੂਤ ਦੇਖੀ ਕਿ ਉਸਨੇ ਤਰੀਕਾਂ ਤੇ ਤਰੀਕਾਂ, ਤਰੀਕਾਂ ਤੇ ਤਰੀਕਾਂ, 12-13 ਸਾਲ ਭੁਗਤਣ ਤੋਂ ਬਾਅਦ ਵੀ ਆਪਣੀ ਹਾਰ ਨਹੀਂ ਮੰਨੀ, ਜਿਸ ਕਰਕੇ ਉਸ ਨੂੰ ਵੱਡਾ ਇਨਸਾਫ ਤੇ ਵੱਡੀ ਜਿੱਤ ਹਾਸਲ ਹੋ ਚੁੱਕੀ ਹੈ ਕਿ ਕੋਰਟ ਦੇ ਵੱਲੋਂ ਉਹਨਾਂ ਨੂੰ ਦੋਸ਼ੀ ਕਰਾਰ ਕੀਤਾ ਗਿਆ ਹੈ, ਜਿਸ ਤੋਂ ਬਾਅਦ ਤਰਨ ਤਾਰਨ ਦੀ ਪੁਲਿਸ ਦੇ ਵੱਲੋਂ ਉਹਨਾਂ ਨੂੰ ਕੋਰਟ ਦੇ ਵਿੱਚ ਹੀ ਗ੍ਰਿਫਤਾਰ ਕੀਤਾ ਗਿਆ ਹੈ, ਭਾਈ ਮਨਜਿੰਦਰ ਸਿੰਘ ਤੇ ਉਹਨਾਂ ਦੇ ਸਾਥੀਆਂ ਨੂੰ। ਇਸ ਸਮੇਂ ਉਹ ਥਾਣੇ ਦੇ ਵਿੱਚ ਗ੍ਰਿਫਤਾਰ ਹਨ। ਇਹ ਇਸ ਵਜ੍ਹਾ ਕਰਕੇ ਹੋਇਆ ਕਿ ਜੇਕਰ ਉਸ ਕੁੜੀ ਨੇ ਆਪਣੇ ਆਪ ਦੇ ਵਿੱਚ ਦਮ ਰੱਖਿਆ, ਉਸਨੇ ਆਪਣੀ ਹਿੰਮਤ ਨਹੀਂ ਹਾਰੀ। ਇਸ ਲਈ ਸਾਨੂੰ ਕਦੇ ਵੀ ਜੇਕਰ ਇਕੱਲਿਆਂ ਵੀ ਲੜਾਈ ਲੜਨੀ ਪੈਂਦੀ ਹੈ ਤਾਂ ਆਪਣੇ ਹੌਸਲੇ ਬੁਲੰਦ ਰੱਖਣੇ ਚਾਹੀਦੇ ਹਨ, ਜਿਸ ਤਰ੍ਹਾਂ ਉਸ ਮਹਿਲਾ ਨੇ ਰੱਖੇ। ਪਰ ਹੁਣ ਕੋਰਟ ਦੇ ਵੱਲੋਂ ਇਹ ਬਿਆਨ ਸਾਹਮਣੇ ਆਇਆ ਹੈ ਕਿ 12 ਸਤੰਬਰ ਨੂੰ ਉਹਨਾਂ ਨੂੰ ਇਸ ਮਾਮਲੇ ਦੇ ਉੱਤੇ, ਉਸਮਾ ਕਾਂਡ ਦੇ ਉੱਤੇ ਸਜ਼ਾ ਸੁਣਾਈ ਜਾਵੇਗੀ। ਹੁਣ ਸਜ਼ਾ ਕੋਰਟ ਦੇ ਵੱਲੋਂ ਕੀ ਸੁਣਾਈ ਜਾਵੇਗੀ? ਫਾਂਸੀ ਦੀ ਸਜ਼ਾ, 10 ਸਾਲ ਦੀ ਸਜ਼ਾ, ਉਮਰ ਕੈਦ ਦੀ ਸਜ਼ਾ ਜਾਂ ਪਰਚੇ ਦੇ ਤਹਿਤ ਸਜ਼ਾ, ਇਹ ਤਾਂ ਹੁਣ ਆਉਣ ਵਾਲਾ ਸਮਾਂ ਦੱਸੇਗਾ ਕਿ ਉਹਨਾਂ ਨੂੰ ਕਿੰਨੀ ਵੱਡੀ ਮੁਸੀਬਤ ਦਾ ਸਾਹਮਣਾ ਕਰਨਾ ਪੈ ਸਕਦਾ ਹੈ।
ਜ਼ਿਆਦਾਤਰ ਉਹਨਾਂ ਨੂੰ ਉਮਰ ਕੈਦ ਹੋਣ ਦੇ ਚਾਂਸ ਸਾਹਮਣੇ ਆ ਸਕਦੇ ਹਨ। ਤੇ ਜਿਹੜੀ ਉਹ ਮਹਿਲਾ ਹੈ, ਉਹ ਆਪਣਾ ਬਿਆਨ ਦਿੰਦੀ ਹੋਈ ਬਹੁਤ ਹੀ ਜ਼ਿਆਦਾ ਖੁਸ਼ ਨਜ਼ਰ ਆ ਰਹੀ ਹੈ। ਉਸ ਦਾ ਕਹਿਣਾ ਹੈ ਕਿ ਮੈਂ 12-13 ਸਾਲਾਂ ਤੋਂ ਧੱਕੇ ਖਾ ਰਹੀ ਹਾਂ ਤੇ ਮੈਂ ਪੇਸ਼ੀ ਤੇ ਪੇਸ਼ੀ, ਤਰੀਕਾਂ ਤੇ ਤਰੀਕਾਂ ਭੁਗਤ ਰਹੀ ਹਾਂ, ਪਰ ਮੈਂ ਇਸ ਪੰਜਾਬ ਸਰਕਾਰ ਤੋਂ ਬਹੁਤ ਜ਼ਿਆਦਾ ਖੁਸ਼ ਹਾਂ ਕਿ ਉਹਨਾਂ ਨੇ ਆਪਣੇ ਹੀ ਵਿਧਾਇਕ ਨੂੰ ਸੱਚ ਦੇ ਤੌਰ ਤੇ ਹਿਰਾਸਤ ਦੇ ਵਿੱਚ ਲਿਆ ਹੈ, ਜਿਸ ਤੋਂ ਬਾਅਦ ਮੈਨੂੰ 90% ਇਨਸਾਫ ਮਿਲ ਚੁੱਕਿਆ ਹੈ ਤੇ ਮੇਰਾ 10% ਇਨਸਾਫ ਜੋ ਬਾਕੀ ਹੈ, ਉਹ ਮੈਨੂੰ 12 ਤਰੀਕ ਨੂੰ ਮਿਲੇਗਾ। ਕਿ ਮੈਂ ਇਸ ਦੀ ਜ਼ਰੂਰ ਆਸ ਵੀ ਕਰਦੀ ਹਾਂ ਤੇ ਮੈਂ ਵੇਟ ਵੀ ਕਰਦੀ ਹਾਂ ਕਿ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਸੁਣਾਈ ਜਾਵੇ, ਤਾਂ ਜੋ ਕਿਸੇ ਵੀ ਮਹਿਲਾ ਦੇ ਨਾਲ ਕਿਸੇ ਵੀ ਪ੍ਰੋਗਰਾਮ ਦੇ ਵਿੱਚ, ਕਿਸੇ ਵੀ ਥਾਂ ਤੇ, ਕਿਸੇ ਵੀ ਪਾਰਟੀ ਤੇ ਅਜਿਹਾ ਕਦਮ ਨਾ ਚੁੱਕਿਆ ਜਾਵੇ, ਅਜਿਹਾ ਕੰਮ ਨਾ ਕੀਤਾ ਜਾਵੇ, ਅਜਿਹੀ ਸ਼ਰਮਨਾਕ ਗੱਲ ਨਾ ਹੋਵੇ ਕਿ ਉਸ ਨੂੰ ਆਪਣਾ ਕਿਤੇ ਵੀ ਮੂੰਹ ਦਿਖਾਉਣ ਦੇ ਲਈ ਪਹਿਲਾਂ 100 ਵਾਰ ਸੋਚਣਾ ਪਵੇ, ਕਿਉਂਕਿ ਲੇਡੀਜ਼ ਇੱਜ਼ਤ ਨਾਲ ਹੀ ਸਭ ਕੁਝ ਹੁੰਦੀ ਹੈ। ਇਹ ਉਸ ਮਹਿਲਾ ਦੇ ਵੱਲੋਂ ਬਿਆਨ ਦਿੱਤਾ ਗਿਆ ਹੈ ਤੇ ਉਸਨੇ ਪੰਜਾਬ ਸਰਕਾਰ ਦਾ ਧੰਨਵਾਦ ਕੀਤਾ ਹੈ। ਉਸਨੇ ਇਹ ਦੱਸਿਆ ਹੈ, ਮੈਨੂੰ 12 ਸਤੰਬਰ ਦੀ ਵੇਟ ਹੈ ਤੇ ਹੁਣ ਆਉਣ ਵਾਲਾ ਸਮਾਂ ਦੱਸੇਗਾ ਕਿ ਭਾਈ ਮਨਜਿੰਦਰ ਸਿੰਘ ਲਾਲਪੁਰਾ ਤੇ ਉਸ ਦੇ ਸਾਥੀਆਂ ਨੂੰ ਦੋਸ਼ੀ ਤਾਂ ਕਰਾਰ ਦਿੱਤਾ ਗਿਆ ਹੈ, ਕਿ ਉਹਨਾਂ ਨੂੰ 12 ਸਤੰਬਰ ਨੂੰ ਕਿਹੜੀ ਸਜ਼ਾ ਮਿਲਦੀ ਹੈ, ਇਹ ਉਹਨਾਂ ਦੀ ਹੁਣ ਕਿਸਮਤ ਤੇ ਜਾਂ ਫਿਰ ਜੋ ਉਹਨਾਂ ਨੇ ਕਾਂਡ ਕੀਤਾ ਹੈ ਉਸ ਤੇ ਡਿਪੈਂਡ ਕਰਦਾ ਹੈ। ਤੁਹਾਨੂੰ ਇਹ ਜਾਣਕਾਰੀ ਕਿਵੇਂ ਦੀ ਲੱਗੀ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਪਰਮਾਤਮਾ ਤੁਹਾਡੀ ਲੰਮੀ ਉਮਰ ਜ਼ਰੂਰ ਕਰਨਗੇ। ਧੰਨਵਾਦ ਜੀ।